ਛਲ ਕਪਟ ਨਹੀਂ ਚਲੇਗਾ।
ਸੰਗਤਾਂ ਦਾ ਇੰਨਾ ਪਿਆਰ ਮਿਲਦਾ ਹੈ, ਤੁਸੀਂ ਸਾਡੀ ਅੱਗੇ ਆਉਣ ਵਾਲੀ ਵੀਡੀਓਜ਼ ਨੂੰ ਵੀ ਇਸੇ ਤਰ੍ਹਾਂ ਪਿਆਰ ਦੇਣਾ।
ਮੋਤੇ ਆਂਟੀ ਕਹਿੰਦੇ ਤੁਹਾਡੇ ਸਾਈਡਰ ਦਾ ਪਜਾਮਾ ਫਟਿਆ ਹੋਇਆ।
ਬਦੋ ਬਦੀ, ਬਹੁਤ ਜ਼ਿਆਦਾ ਬਦੋ ਬਦੀ।
ਮੌਕਾ ਮਿਲੇ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਜੀ।
ਸੌ ਰੁਪਏ ਦੀ ਪਾਣੀ ਉੱਪਰੋਂ ਇਹ ਵੀ ਇੱਕ, ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, duty free.
What's up my gang? Welcome to hood. Pune chirip kara label one dude. Mego gang.
ਪਾਟਾ ਪਜਾਮਾ, ਪਾਟਾ ਪਜਾਮਾ, ਪਾਟਾ ਪਜਾਮਾ, ਪਾਟਾ ਪਜਾਮਾ ਨਹੀਂ ਹੋ ਗਿਆ, ਯੂਕਰੇਨ ਤੇ ਰਸ਼ੀਆ ਦਾ ਇੱਕ ਯੁੱਧ ਹੀ ਹੋ ਗਿਆ, ਮੈਨੂੰ ਐਂ ਲੱਗਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆ ਗਿਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪਾਟੇ ਪਜਾਮੇ ਵਾਲੀ ਬੀਬੀ ਦੀ। ਧਰਮ ਦੇ ਪ੍ਰਚਾਰਕ ਹੋ ਕੇ ਵੀ ਇਹਨਾਂ ਨੂੰ ਇਹੋ ਜਿਹਾ ਕੁਝ ਕਰਨਾ ਪੈ ਰਿਹਾ। ਅੱਜ ਕੱਲ੍ਹ ਦੁਨੀਆ ਫੇਮ ਦੇ ਪਿੱਛੇ ਅੰਨੀ ਕੁ ਜ਼ਿਆਦਾ ਅੰਨੀ ਹੋ ਚੁੱਕੀ ਹੈ, ਭੁੱਖੀ ਹੋ ਚੁੱਕੀ ਹੈ। ਉਹਨਾਂ ਨੂੰ ਕੁਛ ਦਿਖਦਾ ਹੀ ਨਹੀਂ ਹੈਗਾ ਕਿ ਅਸੀਂ ਕੰਟੈਂਟ ਜਨਤਾ ਨੂੰ ਡਿਲੀਵਰ ਕੀ ਕਰਨਾ। ਇੱਕ ਜਿੱਥੇ ਤੱਕ ਮੈਨੂੰ ਨੌਲੇਜ ਹੈ, ਜਿੱਥੇ ਤੱਕ ਮੇਰੀ ਮੰਦ ਬੁੱਧੀ ਕਹਿੰਦੀ ਆ, ਜਿਹੜੇ ਧਰਮ ਦੇ ਪ੍ਰਚਾਰਕ ਹੁੰਦੇ ਆ ਉਹ ਐਂ ਲਾ ਲਓ ਵੀ ਆਪਣੇ ਇੱਕ ਧਰਮ ਦਾ ਥੰਮ ਹੁੰਦੇ ਆ, ਅਤੇ ਮੈਨੂੰ ਮੇਰੇ ਵਰਗੇ ਹੋਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਯਾਰ ਆਪਾਂ ਧਰਮ ਦੇ ਕਿਹੜੇ ਅਸੂਲਾਂ ਨੂੰ ਫੋਲੋ ਕਰਨਾ, ਕਿਹੜੇ ਰੂਲਾਂ ਨੂੰ ਫੋਲੋ ਕਰਨਾ, ਕਿਹੜੀਆਂ ਚੀਜ਼ਾਂ ਕਰਨੀਆਂ ਨੇ, ਕਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਨੇ। ਤਾਂ ਉਹਨਾਂ ਦੇ ਵਿੱਚ ਉਹਨਾਂ ਨੂੰ ਜਾਗਰੂਕ ਕਰਵਾਉਣ ਦੇ ਵਿੱਚ ਕੁਛ ਧਾਰਮਿਕ ਧਰਮ ਦੇ ਜਿਹੜੇ ਪ੍ਰਚਾਰਕ ਹੁੰਦੇ ਆ ਉਹ ਆਪਣੀ ਹੈਲਪ ਕਰਦੇ ਆ, ਜਿੱਥੇ ਤੱਕ ਮੇਰੀ ਮੰਦਬੁੱਧੀ ਕਹਿੰਦੀ ਹੈ, ਮੈਨੂੰ ਐਂ ਲੱਗਦਾ। ਜੇ ਹਿੰਦੂ ਧਰਮ ਦੀ ਗੱਲ ਕਰੀਏ ਤਾਂ ਜਿਹੜੇ ਵੱਡੇ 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 ਪ੍ਰਚਾਰਕ ਹੈ, ਹੈ ਨਾ, ਜਾਂ ਜਿਹੜੀਆਂ ਭੇਟਾ ਗਾਉਂਦੇ ਆ, ਆਪਾਂ ਉਹਨਾਂ ਨੂੰ ਦੇਖ ਕੇ ਇੰਸਪਾਇਰ ਹੁੰਦੇ ਹਾਂ ਵੀ ਹਾਂ ਯਾਰ ਆਪਾਂ ਆਪਣੇ ਧਰਮ ਦੇ ਫੋਲੋ ਕਰੀਏ, ਹੈ ਨਾ। ਆਪਾਂ ਜਗਰਾਤਿਆਂ 'ਤੇ ਜਾਂਦੇ ਹਾਂ ਤਾਂ ਆਪਾਂ ਨੂੰ ਉਹ ਦੱਸਦੇ ਆ ਵੀ ਤੁਸੀਂ ਇੱਦਾਂ ਕਰੋ, ਇੱਦਾਂ ਕਰੋ। ਇੱਦਾਂ ਹੀ ਸਿੱਖ ਧਰਮ ਦੇ ਵਿੱਚ ਵੀ ਹੈ, ਜਿਹੜੇ ਕੀਰਤਨ ਕਰਦੇ ਆ ਅਤੇ ਉਹਨਾਂ ਨੂੰ ਸੁਣ ਕੇ ਜਿਹੜੀਆਂ ਉਹ ਚੀਜ਼ਾਂ ਕਹਿੰਦੇ ਆ ਤਾਂ ਛੋਟੇ ਛੋਟੇ ਬੱਚੇ, ਬੀਬੀਆਂ ਪ੍ਰਭਾਵਿਤ ਹੁੰਦੀਆਂ ਨੇ। ਮੈਨੂੰ ਇਹ ਚੀਜ਼ਾਂ ਲੱਗਦੀਆਂ ਨੇ। ਬਟ ਉੱਥੇ ਹੀ ਕੁਛ ਲੋਕ ਕੀ ਚੀਜ਼ਾਂ ਕਰਨ ਲੱਗੇ ਹੋਏ ਆ, ਆਓ ਤੁਹਾਨੂੰ ਥੋੜ੍ਹੀ ਜਿਹੀ ਝਲਕ ਦਿਖਾਵਾਂ।
ਬਦੋ ਬਦੀ, ਬਹੁਤ ਜ਼ਿਆਦਾ ਬਦੋ ਬਦੀ।
ਮੌਕਾ ਮਿਲੇ ਕਦੀ,
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਹੈ ਜੀ। ਹੁਣ ਅਸੀਂ ਜਾ ਰਹੇ
ਇਹ ਕੀ ਗੱਲ ਹੋਈ? ਪਤੂ ਪਤੀ ਪਤੂ ਪਤੀ, ਮੌਕਾ ਮਿਲੇ ਕਭੀ ਕਭੀ ਔਰ ਇਨਹੋਨੇ ਛੱਡਣਾ ਨਹੀਂ ਕਭੀ ਕਭੀ। ਇਹ ਗੱਲ ਕੀ ਹੋਈ? ਇਹ ਗੱਲ ਤੁਹਾਨੂੰ ਸ਼ੋਭਾ ਦਿੰਦੀ ਹੈ ਜੀ? ਮੈਨੂੰ ਐਂ ਦੱਸੋ, ਤੁਸੀਂ ਮੇਰੇ ਤੋਂ ਵੱਡੇ ਹੋਵੋਗੇ, ਤੁਸੀਂ ਮੇਰੇ ਤੋਂ ਜ਼ਿਆਦਾ ਗਿਆਨੀ ਹੋਵੋਗੇ, ਤੁਸੀਂ ਗੁਰਬਾਣੀ ਦਾ ਜਾਪ ਕਰਦੇ ਹੋ, ਤੁਹਾਨੂੰ ਸਾਰਾ ਕੁਛ ਪਤਾ ਹੋਊਗਾ, ਤੁਸੀਂ ਲੋਕਾਂ ਦੇ ਵਿੱਚ ਜ਼ਿਆਦਾ ਵਿਚਰਦੇ ਹੋ, ਤੁਸੀਂ ਦੁਨੀਆ ਜ਼ਿਆਦਾ ਦੇਖਦੇ ਹੋ, ਇਹ ਚੀਜ਼ਾਂ ਕਰਨ ਵਾਲੀਆਂ ਹੁੰਦੀਆਂ ਨੇ? ਅੱਛਾ, ਜਦੋਂ ਲੋਕ ਟਰੋਲ ਕਰਨ ਜਾਂ ਲੱਗ ਜਾਣ, ਫਿਰ ਤੁਸੀਂ ਕੈਮਰੇ ਮੂਹਰੇ ਹੋ ਕੇ ਰੋਣ ਵੀ ਲੱਗ ਜਾਣਾ ਵੀ ਲੋਕ ਜਨਾਨੀਆਂ ਨੂੰ ਕੀ ਕਹਿੰਦੇ ਆ, ਡਿਸਕ੍ਰਿਮੀਨੇਟ ਕਰਦੇ ਆ, ਜਾਣ ਕੇ ਲੱਤਾਂ ਖਿੱਚਦੇ ਆ। ਜੇ ਤੁਹਾਡੀਆਂ ਗਲਤੀਆਂ ਨੇ ਤੁਹਾਡੇ ਤੋਂ ਅਸੈਪਟ ਕਿਉਂ ਨਹੀਂ ਹੁੰਦੀਆਂ? ਉਹਦੇ ਉੱਪਰ ਵੀ ਤੁਸੀਂ ਸਫਾਈਆਂ ਆਪਣੀਆਂ ਦੇਣੀਆਂ ਹੀ ਦੇਣੀਆਂ ਨੇ।
ਮਲੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਇੰਡੋਨੇਸ਼ੀਆ, ਉਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਮੈਂ ਜਿਸ ਤਰ੍ਹਾਂ ਬੋਲਿਆ ਹੈ ਨਾ।
ਇਹ ਨਹੀਂ ਪੈ ਸਕਦਾ।
ਬੈਂਕਾਕ ਆਪਾਂ ਨੂੰ ਵੀ ਪਤਾ ਹੈ ਕਿ ਬੈਂਕਾਕ, ਜੇ ਆਪਾਂ ਕਹੀਏ ਕੋਈ ਆਪਣਾ ਯਾਰ ਦੋਸਤ ਬੈਂਕ ਬੈਂਕਾਕ ਚੱਲਿਆ, ਆਪਣੇ ਦਿਮਾਗ ਦੇ ਵਿੱਚ ਇੱਕ ਮਤਲਬ ਧਾਰਨਾ ਬਣੀ ਹੋਈ ਹੈ ਕਿ ਹਾਂ ਯਾਰ ਉੱਥੇ ਉਹੀ ਗਲਤ ਕੰਮ ਹੁੰਦੇ ਆ, ਦੇਹ ਵਪਾਰ ਦਾ ਧੰਦਾ ਉਹ। ਆਪਾਂ ਨੂੰ ਪਤਾ ਵੀ ਹੈ ਲੈ ਯਾਰ ਲੋਕ ਮੁੰਡੇ ਜਾਂਦੇ ਕਾਹਦੇ ਵਾਸਤੇ ਆ ਨਾ ਉੱਥੇ। ਅਤੇ ਇਸ ਤਰ੍ਹਾਂ ਤੁਸੀਂ ਜਿਹੜਾ ਹਾਸਾ ਆਪਣਾ ਜ਼ਾਹਿਰ ਕੀਤਾ, ਉਹ ਤੋਂ ਪਤਾ ਹੀ ਲੱਗਦਾ ਹੈ ਨਾ ਕਿ <laughs> ਅਸੀਂ ਵੀ <laughs> ਇਹ ਯਾਰ ਚੀਜ਼ਾਂ ਥੋੜ੍ਹੀ ਹੁੰਦੀਆਂ ਨੇ ਯਾਰ। ਯਾਰ ਤੁਸੀਂ ਵਧੀਆ ਮਤਲਬ ਇੱਕ ਪ੍ਰਚਾਰਕ ਹੋ, ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਪ੍ਰਚਾਰਕ ਕਰਦੇ ਹੋ, ਇਹ ਕਿਹੜੇ ਲ- ਤੁਸੀਂ ਲੱਛਣਾਂ ਦੇ ਵਿੱਚ ਪਏ ਹੋਏ ਹੋ? ਹੁਣ ਇਹ ਵੀਡੀਓ ਦੇਖ ਕੇ ਕਈ ਜਿਹੜੇ ਕੀ ਕਹਿੰਦੇ ਆ ਧਰਮ ਦੇ ਠੇਕੇਦਾਰ ਬਣੇ ਹੋਏ ਆ ਜਾਂ ਜਿਹੜੇ ਪਿੱਛੇ ਹੀ ਰਹਿੰਦੇ ਆ, ਉਹ ਵੀ ਮੈਨੂੰ ਗਾਲਾਂ ਕੱਢਣਗੇ ਆ ਕੇ ਕਿ ਹਾਂ ਤੈਨੂੰ ਕੀ ਪਤਾ। ਮੈਨੂੰ ਤਾਂ ਵੀਰੇ ਕੁਛ ਪਤਾ ਹੀ ਨਹੀਂ ਹੈਗਾ। ਮੈਂ ਤਾਂ ਜਿਹੜਾ ਇੱਕ ਪੱਖ ਦੇਖ ਰਿਹਾ, ਮੈਂ ਤਾਂ ਉਸ ਦੇ ਉੱਤੇ ਆਪਣੀ ਇੱਕ ਰਾਏ ਦੇ ਰਿਹਾ, ਇੱਕ ਆਪਣੀ ਟਿੱਪਣੀ ਕਰ ਰਿਹਾ ਕਿ ਇਹੋ ਜਿਹੀਆਂ ਚੀਜ਼ਾਂ ਗਲਤ ਹੁੰਦੀਆਂ ਨੇ। ਮੈਂ raost ਵੀਡੀਓ ਬਣਾਉਂਦਾ, ਇਹੋ ਜਿਹੀਆਂ ਚੀਜ਼ਾਂ ਯਾਰ ਜਿਹੜੀਆਂ ਆਪਣੇ ਮੇਰੇ ਉੱਤੇ ਖੁਦ ਨੂੰ ਗਲਤ ਅਸਰ ਪੈਂਦੀਆਂ ਨੇ ਯਾਰ, ਕੀ ਹੈ ਵੀ ਹੈ ਨਾ, ਕੀ ਅਸਰ ਪੈਂਦਾ ਯਾਰ ਆਪਣੇ ਧਰਮ 'ਤੇ। ਮੈਂ ਇਹੀ ਚੀਜ਼ ਕਹਿੰਦਾ ਵੀ ਯਾਰ ਇਹੋ ਜਿਹੇ ਲੋਕ ਆਪਣੇ ਧਰਮ ਨੂੰ ਚਲਾਉਣਗੇ ਯਾਰ। ਉਹ ਵੀ ਤਾਂ ਪਾਠੀ ਹੈਗੇ ਨੇ, ਉਹ ਵੀ ਤਾਂ ਗ੍ਰੰਥੀ ਹੈਗੇ ਨੇ ਜਿਹੜੇ ਗੁਰਦੁਆਰੇ ਦੇ ਵਿੱਚ ਰਹਿੰਦੇ ਆ ਵਿਚਾਰੇ, ਆਪਣੇ ਕਮਰੇ 'ਚ ਅ- ਆਰਾਮ ਕਰਦੇ ਆ, ਫਿਰ ਗੁਰੂ ਘਰ ਚਲੇ ਜਾਂਦੇ ਆ, ਫਿਰ ਆਪਣਾ ਪਾਠ ਕਰਦੇ ਆ ਉੱਥੇ, ਫਿਰ ਆਪਣੇ ਕਮਰੇ 'ਚ ਚਲੇ ਜਾਂਦੇ, ਫਿਰ ਪਾਠ ਕਰਦੇ। ਉਹਨਾਂ ਦੀ ਜ਼ਿੰਦਗੀ ਵੀ ਤਾਂ ਹੈਗੀ ਆ ਯਾਰ।
ਨਹੀਂ, ਇਹ ਚੈਲੰਜ ਹੈਗਾ। ਅਗਰ ਤੇ ਇਹ ਨਹੀਂ ਬੋਲ ਨਹੀਂ ਬੋਲ ਪਾਏ ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਨਹੀਂ, ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਆਹ ਠੰਡਾ ਕੀਤਾ ਹੀ।
ਸੌ ਰੁਪਏ ਦੀ ਪਾਣੀ, ਉੱਪਰੋਂ ਇਹ ਵੀ ਇੱਕ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ ਡਿਊਟੀ ਫ੍ਰੀ ਤੋਂ।
ਕੀ ਮਤਲਬ ਹੈ ਜੀ ਸੇਵਾ ਰਾਤੀ ਹੋਊਗੀ? ਕੀ ਗੱਲ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਅੱਜ ਕੱਲ੍ਹ ਮਤਲਬ ਬਹੁਤ ਤੇਜ਼ ਮੁੱਦਾ ਬਣਿਆ ਹੋਇਆ। ਆਓ ਹੁਣ ਤੁਹਾਨੂੰ ਪਾਟੇ ਪਜਾਮੇ ਦੀ ਪੂਰੀ ਕਹਾਣੀ ਮੈਂ ਸੁਣਾਵਾਂ ਅਤੇ ਗੱਲਬਾਤ ਤੁਹਾਨੂੰ ਦਿਖਾਵਾਂ ਵੀ ਪਾਟੇ ਪਜਾਮੇ ਦੀ ਕਹਾਣੀ ਕੀ ਸੀ। ਇਹ ਗੱਲਬਾਤ ਹੋਈ ਹੈ ਮਲੇਸ਼ੀਆ ਦੇ ਵਿੱਚ ਅਤੇ ਮੈਡਮ ਜੀ ਨੇ ਇੱਕ, ਬੀਬੀ ਜੀ ਨੇ ਇੱਕ ਵਲੋਗ ਵੀ ਪਾਇਆ, ਸੱਤ ਮਹੀਨੇ ਪੁਰਾਣਾ ਵਲੋਗ ਹੈ। ਦੇਖੋ ਸੱਤ ਮਹੀਨਿਆਂ ਬਾਅਦ ਮੁੱਦਾ ਜਾ ਕੇ ਇਹਨਾਂ ਦਾ ਭਖਿਆ, ਸੱਤ ਮਹੀਨੇ ਪੁਰਾਣਾ ਵਲੋਗ ਹੈ। ਅਤੇ ਆਓ ਦੇਖੀਏ ਫਾਟੇ ਪਜਾਮੇ ਦੀ ਕਹਾਣੀ ਕੀ ਸੀ।
ਕਹਿੰਦੇ ਨਹੀਂ, ਦੱਸ ਦਿੰਦੇ ਆ, ਕਹਿੰਦੇ ਕਿ ਨਾ ਦੂਜੇ ਵੀਰ ਜੀ ਦੇ ਪਜਾਮੇ ਦੀ ਸੀਉਣ ਫਟੀ ਹੋਈ ਹੈ।
ਤੇ ਅੱਜ
ਵਧੀਆ ਗੱਲ ਹੈ ਭੈਣ ਜੀ, ਇਹੋ ਜਿਹੀਆਂ ਚੀਜ਼ਾਂ ਮੈਨੂੰ ਐਂ ਲੱਗਦਾ ਵੀ ਆਪਾਂ ਨੂੰ ਬਿਹਾਈਂਡ ਦਾ ਕੈਮਰਾ ਰੱਖਣੀਆਂ ਚਾਹੀਦੀਆਂ ਨੇ। ਅੱਛਾ, ਇਹਨਾਂ ਦਾ ਹੁਣ ਮੱਕੜ ਸਾਹਿਬ ਨਾਲ ਇੱਕ ਇੰਟਰਵਿਊ ਵੀ ਹੋਇਆ, ਉਹਨਾਂ ਦੇ ਵਿੱਚ ਕਿਹਾ ਵੀ ਮੇਰੀ ਟੀਮ ਨੇ ਪਾ ਦਿੱਤਾ ਸੀ। ਪਰ ਟੀਮ ਤਾਂ ਤੁਹਾਡੀ ਹੀ ਚਲਾਉਂਦੀ ਹੈ ਨਾ ਜੀ, ਤੁਸੀਂ ਹੀ ਟੀਮ ਨੂੰ ਰੱਖਿਆ ਹੋਇਆ। ਹੁਣ ਤੁਸੀਂ ਹੀ ਪੈਸੇ ਦਿੰਦੇ ਹੋਣੇ ਜਿਹੜਾ ਤੁਸੀਂ ਐਡੀਟਰ ਹਾਇਰ ਕੀਤਾ, ਤੁਸੀਂ ਹੀ ਉਹਨਾਂ ਨੂੰ ਦੱਸਦੇ ਹੋਣੇ ਵੀ ਆਹ ਥੰਬਨੇਲ ਲਾਉਣਾ, ਆਹ ਟਾਈਟਲ ਲਾਉਣਾ, ਇਹ ਵੀਡੀਓ ਇੰਨੇ ਟਾਈਮ 'ਤੇ ਪਾਉਣੀ ਹੈ। ਤੁਸੀਂ ਹੀ ਸਾਰਾ ਕੁਛ ਕਰਦੇ ਹੋਣੇ ਨਾ ਜੀ, ਤੁਸੀਂ ਹੀ ਮੋਢੀ ਹੋ, ਤੁਸੀਂ ਹੀ ਕਰਤਾ ਧਰਤਾ ਹੋ।
ਭੁੱਲ ਗਏ।
ਭਾਈ ਸਾਹਿਬ ਨੂੰ ਮਿਲ ਵੀ ਗਏ, ਭਾਈ ਸਾਹਿਬ ਫਿਰ ਵੀ ਜੋੜੇ ਭੁੱਲ ਗਏ। ਅੱਜ ਦਾ ਦਿਨ ਤੇ ਬਸ।
ਔਰ ਇੱਕ ਆਂਟੀ ਜੀ ਹੋਰ ਕਹਿ ਗਏ,
ਆਂਟੀ ਜੀ ਹੋਰ ਪੈਸੇ ਫੜਾ ਕੇ ਗਏ, ਬੇਟਾ ਜੀ ਜੂਤੇ ਲੈ ਲਿਓ।
ਜੁੱਤੇ ਲੈ ਲਿਓ। ਉਸ ਤੋਂ ਬਾਅਦ ਰਾਤ ਦੇ ਦੀਵਾਨ ਤੇ ਪਹੁੰਚੇ ਸ਼ਾਹ ਆਲਮ, ਉੱਥੇ ਆਂਟੀ ਕਹਿੰਦੇ ਤੁਹਾਡੇ ਸਾਈਡਰ ਦਾ ਪਜਾਮਾ ਫਟਿਆ ਹੋਇਆ। ਉਹ ਆਂਟੀ
ਆਂਟੀ ਕਹਿੰਦੀ ਪਹਿਲੀ ਪਤਾ ਲੱਗਿਆ ਸੀ, ਮੱਥਾ ਟੇਕਦੀ ਪਤਾ ਲੱਗਿਆ ਸੀ ਪਜਾਮਾ ਫਟਿਆ ਪਿਆ। ਪਜਾਮਾ ਪਜਾਮਾ
ਬੇਇੱਜ਼ਤੀ ਕਰਦੇ ਹੋਣੇ।
ਪਜਾਮਾ ਫਟਿਆ ਹੋਇਆ, ਪਜਾਮਾ ਫਟਿਆ ਹੋਇਆ। ਕੀ ਗੱਲ ਕਵਾਂ ਯਾਰ ਇਹਦੇ ਉੱਤੇ, ਮੈਂ ਕੀ ਆਪਣਾ ਪੱਖ ਰੱਖਾਂ? ਹੁਣ ਉਹੀ ਗੱਲ ਹੈ ਕਿ ਜੇ ਮੈਂ ਕੁਛ ਜ਼ਿਆਦਾ ਬੋਲ ਲਿਆ ਤਾਂ ਮੁੱਦਾ ਬਹੁਤ ਜ਼ਿਆਦਾ ਸੈਂਸਟਿਵ ਹੋ ਜਾਊਗਾ, ਪਰ ਇਹਦੇ ਉੱਤੇ ਗੱਲ ਕਰਨੀ ਬਣਦੀ ਹੈ ਯਾਰ। ਇਹ ਹੈ ਨਾ ਦੇਖੋ, ਮੇਰੇ ਵਰਗੇ ਜਿਨ੍ਹਾਂ ਨੂੰ ਭੜਕੇ ਹੋਏ ਆ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਕੁਛ ਪਤਾ ਹੀ ਨਹੀਂ ਹੈਗਾ, ਤਾਂ ਜੇ ਮੈਂ ਇਹਨਾਂ ਦਾ ਕੋਈ ਪ੍ਰਚਾਰ ਦੇਖੂੰਗਾ ਹੈ ਨਾ, ਇਹ ਕੀਰਤਨ ਕਰਨਗੇ, ਮੈਨੂੰ ਬਹੁਤ ਵਧੀਆ ਲੱਗੂਗਾ ਯਾਰ ਕਿ ਕਿੰਨੇ ਵਧੀਆ ਬੰਦੇ ਹੈ ਨਾ, ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਆ, ਚਲੋ ਆਪਾਂ ਇਹਨਾਂ ਨੂੰ ਸੁਣਦੇ ਹਾਂ। ਅਤੇ ਉੱਥੇ ਹੀ ਜੇ ਆ ਕੇ ਆਪਾਂ ਇਹਨਾਂ ਦਾ ਦੂਜਾ ਰੂਪ ਦੇਖਾਂਗੇ, ਆਪਾਂ ਨੂੰ ਇਹ ਚੀਜ਼ ਬਹੁਤ ਗਲਤ ਲੱਗੂਗੀ, ਡਿਸਅਪੁਆਇੰਟ ਕਰੂਗੀ। ਤਾਂ ਕਿਰਪਾ ਕਰਕੇ ਬੇਨਤੀ ਹੈ ਯਾਰ, ਇਹੋ ਜਿਹੀਆਂ ਚੀਜ਼ਾਂ ਗਲਤੀਆਂ ਨਾ ਕਰੋ, ਠੀਕ ਹੈ। ਅਤੇ ਹਰ ਇੱਕ ਚੀਜ਼ ਜੇ ਤੁਹਾਡੀ ਟੀਮ ਰੱਖੀ ਹੋਈ ਹੈ, ਪੂਰੀ ਵਧੀਆ ਟੀਮ ਰੱਖੋ ਜਿਹੜਾ ਇੱਕ ਇੱਕ ਚੀਜ਼, ਇੱਕ ਇੱਕ ਸਟੈਪ ਤੁਹਾਡਾ ਦੇਖ ਕੇ ਇੰਟਰਨੈਟ 'ਤੇ ਪਾ ਸਕਣ। ਅਤੇ ਠੀਕ ਹੈ ਯਾਰ, ਕੀ ਕਹਿ ਸਕਦੇ ਹੁਣ ਇਹਦੇ ਵਿੱਚ। ਅਤੇ ਆਓ ਤੁਹਾਨੂੰ ਹੁਣ ਸਵੀਮਿੰਗ ਪੂਲ ਦੀਆਂ ਕੁਛ ਝਲਕਾਂ ਦਿਖਾਵਾਂ ਇਹਨਾਂ ਦੀਆਂ। ਸਵੀਮਿੰਗ ਪੂਲ ਵੀ ਹੈ, ਦਾਰੂ ਵੀ ਪੀਣੀ ਹੈ, ਪਾਰਟੀਆਂ ਵੀ ਕਰਨੀਆਂ ਨੇ, ਰਾਤ ਨੂੰ ਨਜ਼ਾਰੇ ਵੀ ਕਰਨੇ ਨੇ। ਆਓ ਤੁਹਾਨੂੰ ਦਿਖਾਵਾਂ।
ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ। ਹਾਂ, ਠੰਡਾ ਕੀਤਾ ਜੀ।
ਦੇਖੋ, ਇਹਨਾਂ ਨੂੰ ਵੀ ਪਤਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ, ਕੋਈ ਸਾਨੂੰ ਪ੍ਰੋਗਰਾਮ ਨਹੀਂ ਮਿਲੂਗਾ ਜੇ ਅਸੀਂ ਐਵੇਂ ਦੇ ਲੱਛਣ ਕਰਨ ਲੱਗ ਜੇ, ਬਟ ਫਿਰ ਵੀ ਕਰਨੇ ਹੈ, ਕੀ ਕਰੀਏ। ਇੱਕ ਪਤਾ ਕੀ ਹੈ, ਜਦੋਂ ਹੈ ਨਾ ਲੋਕ ਜ਼ਿਆਦਾ ਫੇਮਸ ਹੋਣ ਲੱਗ ਜਾਣ ਤਾਂ ਉਹਨਾਂ ਨੂੰ ਐਂ ਲੱਗਦਾ ਵੀ ਯਾਰ ਪਾ ਦਿਉ, ਪਾ ਦਿਉ, ਪਾ ਦਿਉ, ਪਾ ਦਿਉ, ਕੋਈ ਚੱਕਰ ਨਹੀਂ ਹੈਗਾ। ਜੋ ਮੈਨੂੰ ਐਂ ਲੱਗਦਾ ਵੀ ਯਾਰ ਜਦੋਂ ਆਪਾਂ ਨੂੰ ਬਹੁਤ ਸਾਰੇ ਲੋਕ ਦੇਖਣ ਲੱਗ ਜਾਣ ਹੈ ਨਾ, ਤਾਂ ਆਪਣੇ ਮੋਢਿਆਂ 'ਤੇ ਬਹੁਤ ਵੱਡੀ ਇੱਕ ਰਿਸਪੋਂਸੀਬਿਲਟੀ ਹੋ ਜਾਂਦੀ ਹੈ, ਆਪਾਂ ਨੂੰ ਸੋਚ ਸਮਝ ਕੇ ਕੰਟੈਂਟ ਬਣਾਉਣਾ ਪੈਂਦਾ। ਹੁਣ ਮੈਂ ਜਦੋਂ ਇਹ ਸ਼ੁਰੂ ਕੀਤਾ ਸੀ ਆਪਣਾ ਰੋਸਟਿੰਗ ਵਾਲਾ ਕੰਮ, ਉਦੋਂ ਮੈਂ ਕੁਛ ਵੀ ਪਾਈ ਜਾਂਦਾ ਸੀ, ਸਿੱਟੀ ਜਾਂਦਾ ਸੀ, ਐਵੇਂ ਸਿੱਟੀ ਜਾਂਦਾ ਸੀ, ਠੀਕ ਹੈ। ਹੌਲੀ ਹੌਲੀ ਮੈਂ ਸਿੱਖਦਾ ਗਿਆ, ਹੌਲੀ ਹੌਲੀ ਸਿੱਖਦਾ ਗਿਆ, ਸਿੱਖਦਾ ਗਿਆ, ਸਿੱਖਦਾ ਗਿਆ। ਹੁਣ ਵੀ ਆਪਾਂ ਹਰ ਰੋਜ਼ ਸਿੱਖ ਰਹੇ ਹਾਂ, ਪਰ ਜਿੰਨੀ ਕੁ ਹੁਣ ਮੈਨੂੰ ਸਮਝ ਆ ਗਈ, ਪਹਿਲਾਂ ਨਾਲੋਂ ਮੈਂ ਥੋੜ੍ਹਾ ਜਿਹਾ ਬੈਟਰ ਕਰਨ ਲੱਗ ਗਿਆ। ਤਾਂ ਲੋਕ ਮੈਨੂੰ ਕਹਿਣ ਲੱਗ ਗਏ ਵੀ ਯਾਰ ਥੋੜ੍ਹੀਆਂ ਜਿਹੀਆਂ ਗਾਲਾਂ ਘਟਾ, ਗਾਲਾਂ ਨਹੀਂ ਕੱਢਿਆ ਕਰਦੇ। ਤਾਂ ਮੈਂ ਗਾਲਾਂ ਕੱਢਣੀਆਂ ਬਿਲਕੁਲ ਖਤਮ ਕਰ ਦਿੱਤੀਆਂ ਨੇ। ਹੌਲੀ ਹੌਲੀ ਆਪਾਂ ਸਿੱਖਦੇ ਜਾਵਾਂਗੇ ਅਤੇ ਜਿਵੇਂ ਜਿਵੇਂ ਆਪਣਾ ਚੈਨਲ ਗਰੋ ਕਰਦਾ ਜਾਊਗਾ, ਜਿਵੇਂ ਜਿਵੇਂ ਆਪਣੇ ਮੋਢਿਆਂ 'ਤੇ ਜ਼ਿਆਦਾ ਰਿਸਪੋਂਸੀਬਿਲਟੀ ਆਉਂਦੀ ਜਾਊਗੀ, ਤਾਂ ਸੋਚ ਸਮਝ ਕੇ ਕੰਟੈਂਟ ਆਪਾਂ ਨੂੰ ਬਣਾਉਣਾ ਪਊਗਾ।
ਰਾਤ ਵੀਰ ਜੀ ਦਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਇਹ ਚੀਜ਼ ਦੱਸਣ ਵਾਲੀ ਹੁੰਦੀ ਹੈ ਵੀ ਭਰਜਾਈ ਇੱਕ ਦਿਨ ਨਹੀਂ ਸਾਹ ਲੈਣ ਦਿੰਦੀ, ਟਾਈਮ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਵੀ ਤੁਸੀਂ ਵਲੋਗ ਬਣਾ ਕੇ ਸੈਪਰੇਟਲੀ ਤੁਸੀਂ ਸ਼ੋਅ ਕਰ ਰਹੇ ਹੋ ਜਨਤਾ ਨੂੰ ਵੀ ਹਾਂ ਯਾਰ ਇਹ ਜ਼ਰੂਰੀ ਨੇ ਚੀਜ਼ਾਂ, ਸਾਰਿਆਂ ਨੂੰ ਪਤਾ ਇਹ ਚੀਜ਼ਾਂ ਜ਼ਰੂਰੀ ਨੇ। ਬਟ ਫਿਰ ਉਹੀ ਗੱਲ ਆਉਂਦੀ ਹੈ ਵੀ ਤੁਹਾਡੇ ਮੋਢੇ 'ਤੇ ਰਿਸਪੋਂਸੀਬਿਲਟੀ ਹੈ ਅਤੇ ਤੁਹਾਡੇ 'ਚ ਅਤੇ ਨੋਰਮਲ ਇਨਸਾਨਾਂ ਦੇ ਵਿੱਚ ਫਰਕ ਕੀ ਰਹਿ ਗਿਆ।
ਥੋ ਯਾਰ ਇਹੋ ਜਿਹੇ ਕੰਮਾਂ ਦੇ ਵਿੱਚ ਹੈ ਨਾ, ਪਤਾ ਕੀ ਹੈ, ਲੋਕ ਬਹੁਤ ਜ਼ਿਆਦਾ ਜੂਤ ਫੇਰਦੇ ਹੁੰਦੇ ਆ। ਹੁਣ ਬਹੁਤ ਟਰੋਲ ਕੀਤਾ ਇਹਨਾਂ ਨੂੰ, ਹਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਯਾਰ ਠੀਕ ਹੈ, ਤੁਸੀਂ ਯਾਰ ਸਵੀਮਿੰਗ ਪੂਲ 'ਚ ਨਹਾ ਰਹੇ ਹੋ, ਤੁਸੀਂ ਇੰਜੋਏ ਕਰ ਰਹੇ ਹੋ, ਕਿਤੇ ਬੈਠੇ ਹੋ, ਤੁਸੀਂ ਚਾਰ ਬੰਦਿਆਂ 'ਚ ਗੱਲਬਾਤ ਕਰ ਰਹੇ ਹੋ, ਬਿਹਾਈਂਡ ਦਾ ਕੈਮਰਾ ਕਰ ਲਓ ਯਾਰ ਤੁਸੀਂ ਗੱਲਬਾਤ। ਬਿਹਾਈਂਡ ਦਾ ਕੈਮਰਾ ਕਿਹੜਾ ਹੁੰਦੀ ਨਹੀਂ ਗੱਲਬਾਤ। ਤੁਸੀਂ ਵਲੋਗ ਪਾਣੇ ਆ, ਵਲੋਗ ਜੀ ਸਦਕੇ ਬਣਾਓ, ਆਪਣੇ ਟਰੈਵਲ ਦੇ ਵਲੋਗ ਬਣਾਓ, ਜਿਹੜੀਆਂ ਹਾਸੀਆਂ ਖੇਡੀਆਂ ਕਰਨੀਆਂ ਨੇ ਘੱਟੋ ਘੱਟ ਉਹਦਾ ਕੱਟ ਤਾਂ ਲਾ ਲਓ ਯਾਰ ਤੁਸੀਂ।
ਉੱਪਰੋਂ ਇਹ ਵੀ ਇੱਕ ਇੱਕ ਹੋਰ ਵੀ ਇਹ ਚੀਜ਼ ਵੀ ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸੱਸ ਜੀ ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
ਵੈਸੇ ਜਿਹੜੀ ਪਿੱਛੇ
ਇਹ ਵੀਡੀਓ ਦੇ ਵਿੱਚ ਇਹ ਇਹ ਕਹਿਣਾ ਚਾਹੁੰਦੇ ਆ ਵੀ ਅਸੀਂ ਏਅਰਪੋਰਟ 'ਤੇ ਖੜ੍ਹੇ ਹਾਂ, ਏਅਰਪੋਰਟ 'ਤੇ ਸੌ ਰੁਪਏ ਦੀ ਬੋਤਲ ਪਾਣੀ ਦੀ ਹੈ, ਸੌ ਰੁਪਏ ਦੀ ਕੋਕੋ ਕੋਲਾ ਦੀ ਬੋਤਲ ਹੈ, ਅਤੇ ਤੁਸੀਂ ਦੱਸੋ ਕੀ ਲੈਣਾ ਪ੍ਰੈਫਰ ਕਰੋਗੇ? ਅਤੇ ਪਾਣੀ ਵੀ ਲੈ ਸਕਦੇ ਹੋ ਤੁਸੀਂ, ਕੋਕ ਵੀ ਲੈ ਸਕਦੇ ਹੋ, ਕੀ ਲੈਣਾ ਪ੍ਰੈਫਰ ਕਰੋਗੇ? ਕੁੜੀ ਨੇ ਤਾਂ ਦੋ ਹੀ ਆਪਸ਼ਨਾਂ ਦਿੱਤੀਆਂ ਨੇ, ਪਰ ਜਿਹੜੇ ਪਿੱਛੇ ਵਾਲੇ ਭਾਈ ਸਾਹਿਬ ਨੇ ਉਹ ਥੋੜ੍ਹੇ ਜਿਹੇ ਜ਼ਿਆਦਾ ਉਤਾਵਲੇ ਹੋ ਗਏ ਅਤੇ ਜ਼ਿਆਦਾ ਫਲੋ ਫਲੋ ਦੇ ਵਿੱਚ ਨਿਕਲ ਗਿਆ ਵੀ ਅਸੀਂ ਤਾਂ ਦਾਰੂ ਦੀ ਬੋਤਲ ਪੀਵਾਂਗੇ।
ਪਿਛਲੀ ਵਾਰੀ ਇੰਡੀਆ ਤੋਂ ਮਲੇਸ਼ੀਆ ਗਈਆਂ ਸੀ ਏਅਰ ਹੋਸਟਸ, ਸਾਰੇ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡ ਰੱਖ।
ਨਹੀਂ, ਮੈਂ ਮੇਰਾ ਨਹੀਂ ਹੈ ਸੰਗਤ ਜੀ, ਤੁਹਾਡਾ, ਮੈਂ ਤੁਹਾਨੂੰ ਦਰਸ਼ਨ ਕਰਾਣੇ ਸੀ। ਮੇਨ ਇਹ ਹੈ ਕਿ ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ।
ਵਾਹਿਗੁਰੂ ਵਾਹਿਗੁਰੂ।
ਤਾਂ ਨੇ ਕਿਹੜਾ ਕਿਹਾ ਸੀ ਵੀ ਤੁਸੀਂ ਜਦੋਂ ਏਅਰਪਲੇਨ 'ਚ ਜਾਓਗੇ ਤੁਸੀਂ ਉੱਥੇ ਸਾਨੂੰ ਦਰਸ਼ਨ ਕਰਵਾਇਓ, ਅਸੀਂ ਦੇਖਣੇ ਨੇ ਏਅਰ ਹੋਸਟਾਂ ਕਿੱਡੀਆਂ ਸੋਹਣੀਆਂ ਸੋਹਣੀਆਂ ਹੁੰਦੀਆਂ ਨੇ। ਇਹ ਤਾਂ ਯਾਰ ਜਦੋਂ ਮੁੰਡੇ ਵੀ ਇਹ ਲੱਛਣ ਕਰਦੇ ਆ ਨਾ, ਉਹਨਾਂ ਨੂੰ ਵੀ ਗਾਲਾਂ ਪੈਂਦੀਆਂ ਨੇ। ਅੱਜ ਕੱਲ੍ਹ ਤਾਂ ਲੋਕ ਇੰਨੇ ਕੁ ਜ਼ਿਆਦਾ ਐਜੂਕੇਟਡ ਹੋਈ ਜਾਂਦੇ ਆ ਦਿਨ ਪ੍ਰਤੀ ਦਿਨ, ਲੋਕ ਮੁੰਡਿਆਂ ਨੂੰ ਗਾਲਾਂ ਕੱਢਦੇ ਵੀ ਯਾਰ ਛਪਰੀ ਨੇ ਸਾਲੇ, ਇਹ ਕੀ ਕੀ ਲੱਛਣ ਕਰੀ ਜਾਂਦੇ ਆ। ਤੁਸੀਂ ਤਾਂ ਫਿਰ ਵੀ ਭੈਣ ਜੀ ਇੱਕ ਕੀ ਕਹਿੰਦੇ ਆ ਵੀ ਇੱਕ ਧਰਮ ਨੂੰ ਧਰਮ ਦੇ ਪ੍ਰਚਾਰਕ ਹੋ, ਇੱਕ ਰੀਪ੍ਰਜੈਂਟ ਕਰਦੇ ਹੋ ਤੁਸੀਂ ਇੱਕ, ਤਾਂ ਤੁਹਾਡੇ ਮੂੰਹੋਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਅੱਗੋਂ ਇਹ ਦੋਵੇਂ ਭਾਈ ਭੈਣ ਨੇ ਅਤੇ ਅੱਗੋਂ ਉਹ ਕਹੀ ਜਾਂਦਾ ਵੀ ਤੇਰਾ ਇੰਟਰਸਟ ਹੈਗਾ, ਤੂੰ ਦੱਸ ਦੇ ਤੈਨੂੰ ਕੁੜੀਆਂ ਪਸੰਦ ਨੇ ਤਾਂ ਦੇਖ ਲੈਂਦੇ ਹਾਂ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਯਾਰ ਕਮਾਲ ਦੀ ਗੱਲ ਹੋਈ ਪਈ ਹੈ ਯਾਰ। ਹੂੰ
ਤੁਹਾਡੇ ਮਜ਼ਾਰੇ ਨਾ ਘੱਟ ਹੋਣ ਬਸ।
ਅੱਛਾ,
ਦੋਸਤੋ, ਇਹ ਬੀਬੀ ਚਰਚਾ ਦਾ ਵਿਸ਼ਾ ਉਦੋਂ ਬਣੀ ਜਦੋਂ ਕੁਝ ਦਿਨ ਪਹਿਲਾਂ।
ਦੇਖ ਲਓ ਯਾਰ, ਚਰਚਾ ਦਾ ਵਿਸ਼ਾ ਤਾਂ ਹੋਣੀ ਹੈ ਵੀਰੇ ਇਹ, ਅੱਜ ਕੱਲ੍ਹ ਪੰਜਾਬ ਦੇ ਵਿੱਚ ਪੂਰਾ ਚਰਚਾ ਦਾ ਮੁੱਦਾ ਬਣਿਆ ਹੋਇਆ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਹੈ ਇੰਨੀ ਕੁ ਵੀਡੀਓ ਸੀ, ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਹੋਏ ਜਾਇਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ।